ਸੋ ਬੜਾ ਸਪਸ਼ਟ ਸੰਦੇਸ਼ ਹੈ ਕਿ ਜੋ ਕਿਹਾ ਇਹ ਤੋਂ ਭੱਜਣ ਨਹੀਂ ਦਿਆਂਗੇ, ਜਾਂ ਤਾਂ ਪ੍ਰੂਵ ਕਰੋ, ਸਬੂਤ ਲੈ ਕੇ ਆਓ। ਹੁਣ ਜੇ ਸਬੂਤ ਨਹੀਂ ਹੈਗੇ, ਤੁਹਾਨੂੰ ਵੀ ਪਤਾ ਵੀ ਹੱਥ ਖੜੇ ਨੇ, Punjab ਸਰਕਾਰ ਕੋਲ ਸਬੂਤ ਕੋਈ ਨਹੀਂ, ਤਾਂ ਇਹਦੀ ਹੁਣ ਜੋ ਵੀ ਸਾਡੇ ਕੋਲ ਡੈਫੇਮੇਸ਼ਨ ਹੈ ਜਾਂ ਹੋਰ ਵੀ ਜੋ ਲੀਗਲ ਕਾਰਵਾਈ ਅਸੀਂ Punjab ਸਰਕਾਰ ਤੇ ਇਹਨਾਂ ਦੇ ਸੀਐਮ ਤੇ ਤੇ ਮੰਤਰੀਆਂ ਤੇ ਕਰਾਂਗੇ। ਬਿਕਰਮ ਮਜੀਠੀਆ ਸਾਹਿਬ ਨੇ ਪਹਿਲਾਂ ਵੀ 5.5 ਮਹੀਨੇ ਇੱਕ ਝੂਠੇ ਮੁਕੱਦਮੇ 'ਚ ਜੇਲ੍ਹ ਕੱਟੀ ਹੈ, ਜਿਹ 'ਚ ਮੁੜ ਕੇ ਹਾਈ ਕੋਰਟ ਨੇ ਵੀ ਕਿਹਾ ਸੀ, ਜੱਜਮੈਂਟ ਲਿਖਾਈ ਸੀ ਜਦੋਂ ਵੀ ਬਿਕਰਮ ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਇਹ Punjab ਸਰਕਾਰ ਨਹੀਂ ਪੇਸ਼ ਕਰ ਸਕੀ ਔਰ ਸੁਪਰੀਮ ਕੋਰਟ ਤੱਕ ਸਬੂਤ ਨਹੀਂ ਪੇਸ਼ ਹੋਇਆ, ਉਦੋਂ ਨਹੀਂ ਕੋਈ ਸਹੂਲਤਾਂ ਮੰਗੀਆਂ। ਇਹ ਕਿਹੜੀਆਂ ਗੱਲਾਂ ਕਰਦੇ ਨੇ? ਸਰਕਾਰਾਂ ਦਾ ਕੰਮ ਹੈ ਤੰਗ ਪਰੇਸ਼ਾਨ ਕਰਨਾ, ਜ਼ੋਰ ਲਾ ਲੈਣ ਜਿੰਨਾ ਕਰ ਸਕਦੀਆਂ ਨੇ, ਜ਼ੋਰ ਲਾ ਲੈਣ। ਇਹ ਸੋਚਦੇ ਨੇ ਕਿ ਬਿਕਰਮ ਮਜੀਠੀਆ ਦੇ ਖਿਲਾਫ ਐਸੇ ਝੂਠ ਮੀਡੀਆ 'ਚ ਪਲਾਂਟ ਕਰਕੇ, ਬਿਕਰਮ ਮਜੀਠੀਆ ਚੜ੍ਹਦੀ ਕਲਾ 'ਚ ਰਹਿਣ ਵਾਲਾ ਇਨਸਾਨ ਹੈ, ਬਿਕਰਮ ਮਜੀਠੀਆ ਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਇਨਸਾਨ ਨੇ। ਸੋ ਜਿਹੜੇ ਲੋਕ ਗੁਰੂ ਦੀ ਰਜ਼ਾ 'ਚ ਰਹਿੰਦੇ ਨੇ, ਉਹਨਾਂ ਨੂੰ ਇਹੋ ਜਿਹੀਆਂ ਸਰਕਾਰਾਂ ਦੇ ਜਿਹੜੇ ਹੱਥਕੰਡੇ ਉਹ ਡੁਲਾ ਨਹੀਂ ਸਕਦੇ। ਸਾਨੂੰ ਇੱਕ ਗੱਲ ਸਮਝਣ ਦੀ ਲੋੜ ਹੈ ਕਿ ਇਹ ਜਿਹੜਾ ਕੇਸ ਹੈ ਆਮਦਨ ਤੋਂ ਵੱਧ ਜਾਇਦਾਦ ਦਾ, ਨਸ਼ੇ ਦਾ ਕੇਸ ਜਿਹੜਾ ਝੂਠਾ ਸੀ ਉਹ ਸੁਪਰੀਮ ਕੋਰਟ ਡਿੱਗ ਗਿਆ, ਇੱਕ ਕਿਸਮ ਦਾ ਖਾਰਜ ਹੋ ਗਿਆ। ਇਹ ਵਿਜੀਲੈਂਸ ਕੋਲੇ ਪਾਵਰ ਹੀ ਹੈ ਨਹੀਂ ਡਰੱਗ ਦਾ ਨਾ ਤਾਂ ਕੇਸ ਬਣਾਉਣ ਦੀ ਨਾ ਰਿਕਵਰੀ ਕਰਨ ਦੀ। ਜੇ Punjab ਸਰਕਾਰ ਐਡੀ ਸਿਆਣੀ ਹੈ, ਜੇ ਮੁੱਖ ਮੰਤਰੀ ਸਾਹਿਬ ਇੰਨੇ ਸਿਆਣੇ ਨੇ, ਇਹਨਾਂ ਨੂੰ ਕਹੋ ਆ ਪੀਸੀ ਐਕਟ ਦਾ ਕੇਸ ਹੈ, ਇਹ 'ਚ ਡਰੱਗ ਦੀ ਧਾਰਾ ਜੋੜ ਕੇ ਤਾਂ ਦਿਖਾ ਦਿਓ, ਇੰਨੀ ਕੁ ਜੋੜ ਕੇ ਦਿਖਾਓ, ਤੁਹਾਨੂੰ ਪਤਾ ਲੱਗ ਜੂ ਅਦਾਲਤਾਂ 'ਚ ਕੇਸ। ਮੈਂ ਫੇਰ ਦੁਬਾਰਾ ਕਹਿਣਾ ਕਿ ਇਹ ਸਰਕਾਰ ਨੂੰ ਪਤਾ ਹੀ ਨਹੀਂ ਅਸੀਂ ਕੀ ਕਰ ਰਹੇ ਹਾਂ। ਇਹ ਹੁੰਦਾ ਨਹੀਂ ਕਿ ਇੱਕ ਬੌਂਦਲ ਜੇ ਜਾਂਦੇ ਨੇ, 3.5 ਸਾਲ ਦੀ ਮਾੜੀ ਕਾਰਗੁਜ਼ਾਰੀ ਹੈ, ਘਿਰਾਓ ਸਰਕਾਰ ਦਾ ਸ਼ੁਰੂ ਹੋ ਗਿਆ, ਹੁਣ ਬੌਂਦਲੇ ਪਏ ਨੇ। ਹੁਣ ਇਸ ਅਵਸਥਾ ਦੇ ਵਿੱਚ ਇਹੋ ਜਿਹੇ ਪੁੱਠੇ ਸਿੱਧੇ ਫੈਸਲੇ ਲੈ ਕੇ ਝੂਠੇ ਪਰਚੇ ਦਰਜ ਕਰ ਰਹੇ ਨੇ। ਚਟੋਪਾਧਿਆ ਕੌਣ ਹੈ? ਚਟੋਪਾਧਿਆ ਉਹ ਅਫਸਰ ਹੈ ਜਿਹਨੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਅ ਤੇ ਲਾਤੀ ਸੀ। ਸੁਪਰੀਮ ਕੋਰਟ ਦੇ ਆਰਡਰ 'ਚ ਲਿਖਿਆ ਕਿ he is not fit to be a DGP। UPSC ਚੋਂ ਇਹਨਾਂ ਨੂੰ ਡ੍ਰੌਪ ਕਰ ਦਿੱਤਾ ਗਿਆ ਸੀ ਡੀਜੀਪੀ ਦੇ ਪੈਨਲ ਤੋਂ। ਔਰ ਇਹਨਾਂ ਦੀ ਪਤਨੀ ਇਹਨਾਂ ਬਾਰੇ ਕੀ ਕਹਿੰਦੀ ਹੈ, ਮੈਂ ਨਹੀਂ ਜਾਊਂਗਾ ਉਹ ਗੱਲਾਂ ਦੇ ਵਿੱਚ। ਇੰਦਰਜੀਤ ਚੱਢਾ ਜੀ ਚੀਫ ਖਾਲਸਾ ਦੀਵਾਨ ਵਾਲੇ, ਉਹਨਾਂ ਦੀ ਮੌਤ ਹੋਈ, ਉਹਨਾਂ ਦੇ ਪਰਿਵਾਰ ਨੇ ਕਿਹਾ ਕਿ ਇਹਨਾਂ ਕਰਕੇ ਹੋਈ, ਹੋਰ ਵੀ ਬਹੁਤ ਕੁਝ ਹੈ। ਬਿਕਰਮ ਮਜੀਠੀਆ ਸਾਹਿਬ, ਜਿੱਦਾਂ ਮੈਂ ਕਿਹਾ ਕਿ ਉਹ ਗੁਰੂ ਦੀ ਰਜ਼ਾ 'ਚ ਰਹਿਣ ਵਾਲੇ, ਉਹਨਾਂ ਨੂੰ ਸਹੂਲਤਾਂ ਚਾਹੀਦੀਆਂ ਨਹੀਂ, ਨਾ ਉਹ ਮੰਗਣ ਨਾ ਉਹਨਾਂ ਨੂੰ ਚਾਹੀਦੀਆਂ ਨੇ। ਅੱਗੇ ਵੀ 5.5 ਮਹੀਨੇ ਦੀ ਗੁਰੂ ਦੀ ਰਜ਼ਾ ਦੇ ਵਿੱਚ ਇੱਕ ਝੂਠੇ ਮੁਕੱਦਮੇ 'ਚ ਜੇਲ੍ਹ ਕੱਟੀ ਹੈ। ਹੁਣ ਵੀ ਗੁਰੂ ਦੀ ਰਜ਼ਾ 'ਚੋਂ ਕੋਈ ਸਹੂਲਤ ਸਾਨੂੰ ਚਾਹੀਦੀ ਨਹੀਂ, ਜੋ ਗੁਰੂ ਦੀ ਰਜ਼ਾ ਉਹਦੇ 'ਚ ਲੜਾਈ ਲੜ ਰਹੇ ਹਾਂ। ਪਰ ਹਾਂ, ਇੱਕ ਗੱਲ ਪੱਕੀ ਹੈ, ਬਾਹਰ ਆ ਕੇ ਜਿੱਥੋਂ ਇਹ ਪੋਲੀਟੀਕਲ ਜੰਗ ਛੱਡੀ ਸੀ ਉੱਥੋਂ ਹੀ ਇਹ ਪੋਲੀਟੀਕਲ ਜੰਗ ਸ਼ੁਰੂ ਹੋਊਗੀ। ਮੁੱਖ ਮੰਤਰੀ ਸਾਹਿਬ, ਇਹਨਾਂ ਦੇ ਮੰਤਰੀ, ਇਹਨਾਂ ਦੇ ਜਿਹੜੇ ਕਾਲੇ ਕਾਰਨਾਮੇ ਨੇ ਇਹ ਉਸੇ ਤਰੀਕੇ ਲੋਕਾਂ 'ਚ ਰੱਖਦੇ ਰਵਾਂਗੇ। ਇਹ ਝੂਠੇ ਪਰਚੇ ਜ਼ੁਬਾਨ ਨਹੀਂ ਬੰਦ ਕਰਾ ਸਕਦੇ।